ਆ ਪੁੱਤਰ, ਆ ਰੋਟੀ ਪੱਕ ਗਈ ਆ? ਆਵਾਜ਼ ਨਹੀਂ ਦਿੱਤੀ। ਪੱਕਾ ਪੱਕਾ ਇਹ ਫੋਨ ਰੱਖ ਕੇ ਨਾ ਕਿਚਨ ਦੇ ਵਿੱਚ ਰੀਲਾਂ ਦੇਖਦੀ ਹੋਣੀ, ਪੱਕੀ ਗੱਲ ਆ। ਤੇ ਜਿਹੜਾ ਬਾਹਰ ਰੋਟੀ ਖਾਣ ਬੈਠਾ ਨਾ, ਇਹ ਵੀ ਇਹੀ ਕੰਮ ਕਰਦਾ ਹੋਣਾ। ਇਹ ਫੋਨ ਇੱਕ ਪਾਸੇ ਨੂੰ ਰੱਖ ਕੇ ਤੇ ਉਹਦੇ ਉੱਤੇ ਆ ਜਿਹੜੀ ਵੀਡੀਓ ਹੈ ਨਾ, ਇਹ ਵੀਡੀਓ ਜਾਂ ਫਿਰ ਗੇਮਾਂ ਖੇਡੀ ਜਾਂਦਾ ਹੋਣਾ। ਇਹ ਸਾਡੇ ਘਰ ਦੀ ਕਹਾਣੀ ਨਹੀਂ ਭਾਈ, ਇਹ ਘਰ ਘਰ ਦੀ ਕਹਾਣੀ ਬਣ ਗਈ ਆ। ਆ ਮੈਂ ਤੁਹਾਨੂੰ ਗੱਲ ਸੁਣਾਉਣੀ ਆ। ਆ ਮੈਂ ਗੁਰਦੁਆਰੇ ਸੇਵਾ ਕਰਨ ਗਈ ਤਾਂ ਅਜੇ ਨਿੱਕੀ ਜਿਹੀ ਕੁੜੀ ਆ, ਅਜੇ ਬੋਲਦੀ ਵੀ ਹੈ ਨਹੀਂ, ਤੇ ਮਾਂ ਸੇਵਾ ਕਰੇ ਤਾਂ ਉੱਥੇ ਰੋਈ ਜਾਵੇ। ਤੇ ਮਾਂ ਨੇ ਕੀ ਕੀਤਾ, ਫਟਾਫਟ ਆਪਣਾ ਮੋਬਾਇਲ ਕੱਢ ਕੇ ਤੇ ਉਹਨੂੰ ਦੇ ਦਿੱਤਾ, ਹੈਂ। ਔਰ ਜਦੋਂ ਮੋਬਾਇਲ ਦਿੱਤਾ ਤੇ ਕੁੜੀ ਦਾ ਰੋਣਾ ਰੂਣਾ ਪਤਾ ਨਹੀਂ ਕਿੱਥੇ ਚਲ ਗਿਆ, ਹੈਂ। ਹੱਸਦੀ ਬਸਦੀ ਉਹ ਚਲ ਗਈ, ਉਹ ਚਲ ਗਈ, ਮਾਂ ਦਾ ਵੀ ਨਹੀਂ ਪਤਾ। ਪਹਿਲੇ ਮਾਂ ਮਾਂ ਰੌਲਾ ਪਾਇਆ ਸੀਗਾ। ਬੜੀ ਵੈਸੇ ਹੈਰਾਨੀ ਹੁੰਦੀ ਹੈ ਨਾ ਕਿ ਆਹ ਜਿਹੜੇ ਮੋਬਾਈਲ ਨੇ, ਠੀਕ ਹੈ, ਸੁੱਖ ਬਹੁਤ ਇਹਨਾਂ ਦਾ ਆ, ਚਾਹੀਦੇ ਆ, ਪਰ ਇਹਨਾਂ ਦੀ ਜਿਹੜੀ ਵਰਤੋਂ ਆ ਨਾ, ਉਹ ਉਮਰ ਦੇ ਹਿਸਾਬ ਨਾਲ ਜਿਹੜੀ ਆ, ਉਹ ਸਾਨੂੰ ਬੱਚਿਆਂ ਨੂੰ ਜਿਹੜਾ ਹੈ ਨਾ, ਉਹ ਸਮਝਾਉਣਾ ਥੋੜ੍ਹਾ ਚਾਹੀਦਾ ਹੈ। ਇੰਨੀ ਛੋਟ ਨਹੀਂ ਦੇਣੀ ਚਾਹੀਦੀ ਹੈ। ਇਹਨਾਂ ਨੂੰ ਕੀ ਪਤਾ ਕਿ ਮੋਬਾਈਲਾਂ ਦੇ ਉੱਤੇ ਕੀ ਦੇਖਣਾ ਤੇ ਕੀ ਨਹੀਂ ਦੇਖਣਾ, ਜੋ ਆਇਆ ਉਹੀ ਸੋਈ ਦੇਖੀ ਜਾਣਾ ਇਹਨਾਂ ਨੇ, ਹੈਂ। ਮੈਂ ਕਹਿੰਦੀ ਇਹ ਮੋਬਾਈਲ ਜਿਹੜਾ ਨਾ ਮਤਰੇਈ ਮਾਂ ਬਣ ਗਿਆ ਆ। ਆ ਥੋੜ੍ਹੇ ਦਿਨ ਪਹਿਲਾਂ ਮੈਨੂੰ ਕਿਸੇ ਦਾ ਫੋਨ ਆਇਆ ਤਾਂ ਉਹ ਵੀ ਦੱਸੇ ਵੀ ਮੇਰੀ ਕੁੜੀ ਕਹਿੰਦੀ ਮੈਂ ਨਹੀਂ ਰੋਟੀ ਖਾਣੀ, ਜੇ ਮੋਬਾਈਲ ਦਓਗੇ ਤਾਂ ਰੋਟੀ ਖਾਣੀ ਆ। ਆਹ ਦੇਖ ਲਓ ਇਹਨਾਂ ਦੇ ਹਾਲ, ਹੈਂ। ਪਤਾ ਨਹੀਂ ਕੀ ਜਾਦੂ ਕਰ ਦਿੱਤਾ ਆ। ਆ ਮੈਂ ਗੱਲ ਕਰਦੀ ਪਈ ਸੀ ਵੀ ਥੋੜ੍ਹੇ ਦਿਨ ਪਹਿਲਾਂ ਨਾ ਮੈਂ ਇੱਕ ਸਰਵੇ ਪੜ੍ਹਿਆ ਤੇ ਉਹਦੇ ਵਿੱਚ ਦੱਸਿਆ ਸੀਗਾ ਕਿ ਜਿਹੜੀ ਇਹ ਮੋਬਾਇਲ ਦੇਖਣ ਦੀ ਆਦਤ ਹੈ ਨਾ ਛੋਟੇ ਛੋਟੇ ਬੱਚਿਆਂ ਦੇ ਵਿੱਚ, ਇਹ ਉਹਨਾਂ ਦੀਆਂ ਮਾਵਾਂ ਹੀ ਪਾਉਂਦੀਆਂ ਨੇ। 54% ਐਸੀਆਂ ਮਾਵਾਂ ਨੇ ਜਿਹੜੀਆਂ ਆਪਣੇ ਘਰ ਦੇ ਕੰਮ ਕਾਜ ਕਰਨ ਨਿਬੇੜਨ ਲਈ ਨਾ ਆਪਣੇ ਬੱਚਿਆਂ ਨੂੰ ਫੋਨ ਦੇ ਦਿੰਦੀਆਂ ਵੀ ਇਹ ਲੱਗੇ ਰਹਿਣ, ਹੈਂ, ਤੇ ਅਸੀਂ ਘਰ ਦਾ ਕੰਮ ਕਰ ਲਈਏ। ਤੇ ਉਹਦੇ ਨਾਲ ਨਾਲ 93% ਉਹ ਬੱਚੇ ਨੇ ਜਿਹੜੇ ਮੋਬਾਇਲ ਦੇ ਉੱਪਰ ਗੇਮਾਂ ਹੀ ਖੇਡਦੇ ਰਹਿੰਦੇ ਹੈ, ਆਪਣਾ ਸਮਾਂ ਜਿਹੜਾ ਉਹੀ ਖਰਾਬ ਕਰਦੇ ਰਹਿੰਦੇ। ਤੇ 78% ਉਹ ਬੱਚੇ ਨੇ ਜਿਹੜੇ ਖਾਣਾ ਖਾਂਦੇ ਸਮੇਂ ਫੋਨ ਦੇਖਦੇ। ਦੱਸ ਕੀ ਖਾਣਾ ਲੱਗੂ ਇਹਨਾਂ ਨੂੰ, ਹੈਂ? ਧਿਆਨ ਇਹਨਾਂ ਦਾ ਫੋਨ 'ਚ ਹੁੰਦਾ। ਤੇ ਉਹਦੇ ਨਾਲ ਨਾਲ 82% ਉਹ ਬੱਚੇ ਨੇ ਜਿਨ੍ਹਾਂ ਨੂੰ ਮੋਬਾਇਲ ਦੀ ਐਡਿਕਸ਼ਨ ਹੈ। ਔਰ ਸਭ ਤੋਂ ਸੋਚਣ ਵਾਲੀ ਵੱਡੀ ਗੱਲ ਹੈ ਕਿ ਇਹ ਜਿਹੜੇ ਬੱਚੇ ਨੇ ਨਾ ਜਿਨ੍ਹਾਂ ਨੂੰ ਮੋਬਾਇਲ ਦੀ ਐਡਿਕਸ਼ਨ ਹੈ, ਉਹ 20 ਤੋਂ 34 ਸਾਲ ਦੀ ਉਮਰ ਦੇ ਜਿਹੜੇ ਬੱਚੇ ਨੇ ਨਾ, ਕਹਿ ਲਓ ਵਿੱਚ ਸਿਆਣੇ ਵੀ ਹੈਗੇ, ਉਹਨਾਂ ਨੂੰ। ਔਰ ਇਹ ਐਡਿਕਸ਼ਨ 39% ਤੋਂ 44% ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਹੈਂ, ਕਿੰਨੀ ਹੈਰਾਨੀ ਹੁੰਦੀ ਪਈ ਆ।
ਦੇਖੋ, ਠੀਕ ਹੈ, ਮੋਬਾਇਲ ਦੇ ਬਿਨਾਂ ਅੱਜ ਕਹਿ ਲਓ ਕਿ ਕੋਈ ਕੰਮ ਵੀ ਨਹੀਂ ਹੁੰਦਾ, ਪਰ ਅਸੀਂ ਇਹ ਜ਼ਰੂਰ ਦੇਖੀਏ ਕਿ ਜੋ ਸਾਡੇ ਬੱਚੇ ਦੀ ਉਮਰ ਹੈ, ਉਹਦੀ ਸਮਝ ਹੈ, ਕਿ ਉਹ ਆਪਣੀ ਸਮਝ ਨਾਲ ਉਹਨੂੰ ਵਰਤਣ ਜੋਗਾ ਹੋ ਗਿਆ ਹੈ? ਆਹ ਛੋਟੇ ਛੋਟੇ ਨਿਆਣੇ ਜਿਹੜੇ ਆ, ਕਿੱਥੇ ਪਹਿਲਾਂ ਖਿਡੌਣਿਆਂ ਨਾਲ ਖੇਡਦੇ ਹੁੰਦੇ ਸੀਗੇ, ਹੈਂ, ਤਾਂ ਹੁਣ ਇਹਨਾਂ ਦਾ ਰੁਝਾਨ ਕੀ ਬਣ ਗਏ ਆ? ਮੋਬਾਇਲ ਦੇ ਦਿਓ, ਮੋਬਾਇਲ ਲੈ ਦਿਓ। ਮੈਨੂੰ ਲੱਗਦਾ ਚੌਥੀ ਪੰਜਵੀਂ 'ਚ ਹੁੰਦੇ ਉਦੋਂ ਹੀ 12-12, 13-13 ਹਜ਼ਾਰ ਦੇ ਮੋਬਾਇਲ ਲੈ ਲੈਂਦੇ ਆ। ਕਰਨਾ ਕੀ ਇਹਨਾਂ ਨੇ? ਸਮਾਂ ਹੀ ਬਰਬਾਦ ਕਰਨਾ। ਬਾਅਦ ਦੇ ਵਿੱਚ ਫਿਰ ਇੰਨੇ ਆਦੀ ਹੋ ਜਾਂਦੇ ਆ ਕਿ ਮਾਂ ਬਾਪ ਨੂੰ ਵੀ ਤੰਗ ਕਰਦੇ ਆ, ਹੈਂ। ਇੱਥੋਂ ਤੱਕ ਮੈਂ ਤਾਂ ਇਹ ਵੀ ਸੁਣਿਆ ਆ ਕਿ ਚਾਈਨਾ, ਇੰਡੀਆ, USA ਤੇ ਇੰਗਲੈਂਡ ਵੀ ਇਹ ਅਜਿਹੀਆਂ ਕੰਟਰੀਆਂ ਆ ਜਿੱਥੇ ਮੋਬਾਇਲ ਫੋਨ ਸਭ ਤੋਂ ਜ਼ਿਆਦਾ ਵਰਤੇ ਜਾਂਦੇ ਆ। ਔਰ ਜਿਹੜਾ ਇੰਡੀਆ ਦਾ ਨੰਬਰ ਆ ਨਾ, ਉਹ ਦੂਜਾ ਆ। ਹੈਂ, ਕਿੰਨੀ ਸੋਚਣ ਵਾਲੀ ਗੱਲ ਹੈ। ਅਸੀਂ ਸਾਰੇ ਦੇਖ ਲਓ, ਟੀਵੀ ਤੇ, ਅਖਬਾਰਾਂ ਤੇ ਖਬਰਾਂ ਸੁਣਦੇ ਰਹਿੰਦੇ ਹਾਂ, ਹੈਂ, ਕਿ ਬੱਚੇ ਉਹ ਜਿਹੜੀ ਗੇਮ ਨਹੀਂ ਖੇਡਦੇ, ਉਹ ਜਿਹੜੀ ਪਬਜੀ, ਤੇ ਉਹ ਖੇਡਦੇ ਖੇਡਦੇ ਬੱਚੇ ਨੇ ਸੁਸਾਈਡ ਕਰ ਲਿਆ, ਹੈਂ। ਇੱਦਾਂ ਹੀ ਜਦੋਂ ਬੱਚੇ ਨੂੰ ਮੋਬਾਇਲ ਦੀ ਐਡਿਕਸ਼ਨ ਹੋ ਜਾਂਦੀ ਹੈ ਨਾ, ਤਾਂ ਬੱਚਾ ਜਿਹੜਾ ਉਹ ਪਰਿਵਾਰ ਨਾਲੋਂ ਹੀ ਟੁੱਟ ਜਾਂਦਾ ਆ, ਇਕੱਲਾ ਰਹਿਣਾ ਪਸੰਦ ਕਰਦਾ ਹੈ, ਕਿਸੇ ਨਾਲ ਗੱਲ ਕੋਈ ਬਾਤ ਨਹੀਂ ਕਰਦਾ। ਵੈਸੇ ਵੀ ਦੇਖ ਲਓ, ਜਦੋਂ ਬੱਚਿਆਂ ਦੇ ਹੱਥ 'ਚ ਮੋਬਾਇਲ ਆ ਜਾਂਦੇ ਨਾ, ਇਹ ਪਹੁੰਚ ਤੋਂ ਹੀ ਬਾਹਰ ਹੋ ਜਾਂਦੇ ਆ। ਨਾ ਇਹਨਾਂ ਨੂੰ ਕੁਛ ਦਿਸਦਾ, ਨਾ ਇਹਨਾਂ ਨੂੰ ਕੁਛ ਸੁਣਦਾ ਤੇ ਨਾ ਕੁਛ ਇਹਨਾਂ ਦੇ ਸਮਝ 'ਚ ਆਉਂਦਾ। ਸੋ ਸਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਜਾਗਰੂਕ ਹੋਣ ਦੀ ਜ਼ਰੂਰਤ ਹੈ ਕਿ ਆਪਾਂ ਦੇਖੀਏ ਕਿ ਆਪਾਂ ਆਪਣੇ ਬੱਚਿਆਂ ਨੂੰ ਮੋਬਾਇਲ ਕਦੋਂ ਦੇਣਾ ਹੈ ਤੇ ਕਿੰਨੀ ਹੱਦ ਤੱਕ ਦੇਣਾ ਹੈ। ਕੱਲ੍ਹ ਨੂੰ ਇਹ ਨਾ ਹੋਵੇ ਵੀ ਸਾਨੂੰ ਆਪਣੇ ਹੀ ਕੀਤੀ ਦੇ ਉੱਪਰ ਪਛਤਾਉਣਾ ਪਵੇ।